ਇਸ ਗੋਲੀ ਬਾਰੇ ਤਾਂ ਸਾਰਿਆਂ ਨੇ ਸੁਣਿਆ ਹੋਊਗਾ, ਬਹੁਤ ਸਾਰੇ ਨੌਜਵਾਨਾਂ ਨੇ ਇਹ ਯੂਜ਼ ਵੀ ਕੀਤੀ ਹੋਣੀ ਹੈ, ਪਰ ਕੀ ਤੁਹਾਨੂੰ ਪਤਾ ਹੈ ਤੁਹਾਡੀ ਬਾਡੀ ਦੇ ਉੱਤੇ, ਤੁਹਾਡੀ ਜ਼ਿੰਦਗੀ ਦੇ ਉੱਤੇ ਕੀ ਅਸਰ ਪਾਉਂਦੀ? ਵੀਡੀਓ ਨੂੰ ਧਿਆਨ ਨਾਲ ਸੁਣਿਓ, ਸੇਵ ਕਰਕੇ ਰੱਖ ਲਿਓ ਤੇ ਅੱਗੇ ਚਾਰ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। VIAGRA ਇੱਕ ਬਲੱਡ ਵੈਸਲ ਡਿਲਾਈਟਰ ਹੈ। ਇਹ ਸਾਡੇ ਪੈਨਿਸ ਦੇ ਵਿੱਚ ਬਲੱਡ ਫਲੋ ਨੂੰ ਵਧਾਉਂਦੀ ਹੈ, ਨਾ ਕਿ ਸਾਡੀ ਸੈਕਸ਼ੂਅਲ ਡਿਜ਼ਾਇਰ ਨੂੰ ਵਧਾਉਂਦੀ ਹੈ। VIAGRA ਇਰੈਕਸ਼ਨ ਦੇ ਲਈ ਹੁੰਦੀ ਹੈ, ਪਰ ਲਿਬਿਡੋ ਯਾਨੀ ਕਿ ਸੈਕਸ ਦੀ ਇੱਛਾ, ਉਹ ਤਾਂ ਦਿਮਾਗ, ਹਾਰਮੋਨਸ ਦੇ ਉੱਤੇ ਡਿਪੈਂਡ ਕਰਦੀ। ਜੇਕਰ ਤੁਸੀਂ ਇਸ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਹੋ ਤਾਂ ਪਰਮਾਨੈਂਟਲੀ ਤੁਹਾਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਕਰ ਸਕਦੀ। VIAGRA ਖਾਣ ਦੇ ਨਾਲ ਕੀ ਹੁੰਦਾ ਹੈ? ਬਾਡੀ ਸਾਡੀ ਨੈਚੁਰਲ ਇਰੈਕਸ਼ਨ ਬਣਾਉਣਾ ਭੁੱਲ ਜਾਂਦੀ ਹੈ, ਹਾਰਮੋਨਸ ਇੰਬੈਲੈਂਸ ਹੋ ਜਾਂਦੇ, D H T, ਡੀਹਾਈਡਰੋਟੈਸਟੋਸਟੀਰੋਨ ਅਤੇ ਨਾਈਟ੍ਰਿਕ ਆਕਸਾਈਡ ਦੇ ਉੱਤੇ ਬੁਰਾ ਅਸਰ ਪੈਂਦਾ ਹੈ। ਇਹ ਹਾਰਮੋਨਸ ਸਾਡੇ ਇਰੈਕਸ਼ਨ ਨੂੰ ਮੇਨਟੇਨ ਕਰਨ ਦੇ ਵਿੱਚ ਹੈਲਪ ਕਰਦੇ ਹਨ। ਫਿਜ਼ੀਓਲੋਜੀਕਲ ਡਿਪੈਂਡੈਂਸੀ, ਤੁਹਾਡਾ ਮਾਈਂਡ ਗੋਲੀ ਦੇ ਉੱਤੇ ਸੈੱਟ ਹੋ ਜਾਂਦਾ। ਜਿਵੇਂ ਜ਼ਿਆਦਾ ਸ਼ੂਗਰ ਸਾਡੀ ਬਾਡੀ ਦੇ ਇਨਸੂਲਿਨ ਨੂੰ ਖਰਾਬ ਕਰਨ ਦੀ, ਉਸੇ ਤਰ੍ਹਾਂ ਹੀ VIAGRA ਸਾਡੀ ਬਾਡੀ ਦੇ ਨੈਚੁਰਲ ਸੈਕਸ ਕੈਮਿਸਟਰੀ ਨੂੰ ਖਰਾਬ ਕਰ ਦਿੰਦੀ। ਸਾਡੀ ਬਾਡੀ ਨੈਚੁਰਲ ਇਰੈਕਸ਼ਨ ਬਣਾਉਣਾ ਭੁੱਲ ਜਾਂਦੀ ਤੇ ਸਾਡੇ ਮਾਈਂਡ ਨੂੰ ਫੀਲਿੰਗ ਆਉਣੀ ਬੰਦ ਹੋ ਜਾਂਦੀ ਹੈ। ਸੈਕਸ ਡਰਾਈਵ ਵਧਾਉਣੀ ਹੈ, VIAGRA ਨਹੀਂ। ਆਪਣੇ ਹਾਰਮੋਨਸ ਨੂੰ ਬੈਲੈਂਸ ਰੱਖੋ, ਆਪਣੀ ਡਾਈਟ ਨੂੰ ਹੈਲਦੀ ਰੱਖੋ ਤੇ ਡੇਲੀ ਵਰਕਆਊਟ ਲਗਾਓ, ਸਟ੍ਰੈਸ ਫ੍ਰੀ ਰਹੋ। VIAGRA ਖਾ ਕੇ ਜੇਕਰ ਤੁਹਾਨੂੰ ਇਹ ਪ੍ਰੋਬਲਮਸ ਆ ਰਹੀਆਂ ਨੇ, ਉੱਪਰ ਦਿੱਤੇ ਪੇਜ ਨੂੰ ਫੋਲੋ ਕਰ ਲਓ, ਨੀਚੇ ਮੇਰਾ ਨੰਬਰ ਦਿੱਤਾ ਹੈ, ਤੁਸੀਂ ਆਪਣੀ ਕਾਉਂਸਲਿੰਗ ਬੁੱਕ ਕਰਾ ਕੇ ਆਪਣੀ ਪ੍ਰੋਬਲਮ ਦਾ ਹੱਲ ਪਾ ਸਕਦੇ ਹੋ। ਫੇਕ ਮਰਦਾਨਗੀ ਤੋਂ ਬਚੋ, ਰੀਅਲ ਮਰਦਾਨਗੀ ਨੂੰ ਪਛਾਣੋ, ਆਪਣੀ ਬਾਡੀ ਨੂੰ ਸਮਝੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।